ਸਾਰੇ ਦਰਸ਼ਕਾਂ ਤੋਂ ਮੇਰੀ ਤਰਫ ਤੋਂ ਬਹੁਤ ਦੇਖ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਪਰ
ਇਸ ਤਰ੍ਹਾਂ ਹੈ ਕਿ ਡਿਮਾਂਡਸ ਤਾਂ ਅ, ਦੋ ਹਜ਼ਾਰ ਚੌਦਾਂ 'ਚ ਵੀ ਮੇਰੇ ਕੋਲ ਬਹੁਤ ਆਫਰ ਸੀਗੀਆਂ, ਮੇਰੇ ਕੋਲ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਵੀ ਬਹੁਤ ਸੀਗਾ। ਮੇਰੇ ਕੋਲ ਉਸ ਵਕਤ ਮੌਕਾ ਸੀਗਾ ਕਿ ਮੈਂ ਜੇ ਅਗਰ ਕਿਸੇ ਲਾਲਚ ਦੇ ਵਸ਼ ਜਾਂ ਕਿਸੇ ਪੋਸਟ ਦੇ ਵਸ਼ ਜੇ ਮੈਂ ਅਗਰ ਜਾਣਾ ਹੁੰਦਾ ਤਾਂ ਮੈਂ ਉਸ ਵਕਤ ਵੀ ਜੁਆਇਨ ਕਰ ਸਕਦੀ ਸੀ, ਲੇਕਿਨ ਇੱਕੋ ਹੀ ਸਾਡੇ ਤੇ ਸਵਾਰ ਸੀਗਾ ਹੁੰਦਾ ਕਿ ਸਾਡੀ ਪਾਰਟੀ, ਸਾਡੀ ਕਾਂਗਰਸ ਪਾਰਟੀ, ਲੇਕਿਨ ਕਾਂਗਰਸ ਪਾਰਟੀ ਨੇ ਸਾਡੀ ਵੈਲਿਊ ਨਹੀਂ ਪਾਈ। ਤੁਸੀਂ ਕਹਿੰਦੇ ਹੋ ਜਿਹੜਾ ਤੁਹਾਡੇ ਕੋਲ ਆਏ, that is all eye wash, nothing else. ਉਹ ਇੱਕ ਆਈ ਵਾਸ਼ ਹੈਗਾ ਕਿ ਵੀ ਹਾਂਜੀ ਅਸੀਂ ਆ ਗਏ ਆ, ਲੇਕਿਨ ਇੰਟਰਨਲੀ ਕੌਣ ਤੁਹਾਡੇ ਨਾਲ ਹੈ, ਕੌਣ ਤੁਹਾਨੂੰ ਇੱਜ਼ਤ ਦਿੰਦਾ ਹੈ, ਉਹ ਤੁਸੀਂ ਆਪਣੀ ਦੇਖਣੀ ਹੈਗੀ ਨਾ।
ਤੁਹਾਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਕਿ ਸਿੰਮੀ ਪ੍ਰਸ਼ਾਂਤ ਜੀ ਤਜਰਬਾ ਵੀ ਜਿਹੜਾ ਹੈ ਝਟਕਾ ਖਾ ਗਿਆ, ਜਿਹੜਾ ਆਈ ਵਾਸ਼ ਤੁਸੀਂ ਉਹਨੂੰ ਕਹਿ ਰਹੇ ਹੋ, ਜਦ ਕਿ ਸਟਾਰਟ ਕੈਂਪੇਨ ਤੁਸੀਂ ਕਰਵਾਈ, ਤੁਸੀਂ ਨਾਲ ਨਾਲ ਚੱਲੇ, ਹੁਣ ਤੁਸੀਂ ਅੱਜ ਕਹਿ ਰਹੇ ਹੋ ਕਿ ਭਾਈ ਆਈ ਵਾਸ਼ ਕਰੋ।
ਬਿਲਕੁਲ ਬਿਲਕੁਲ ਮੈਂ ਕਹਾਂਗੀ।
ਜੀ, ਕਿੱਦਾਂ ਰਿਅਲਾਈਜ਼ ਹੋਇਆ ਕਿ ਆਈ ਵਾਸ਼?
ਤੁਸੀਂ ਦੇਖ ਹੀ ਰਹੇ ਹੋ ਜਿਹੜਾ ਕਾਟੋ ਕਲੇਸ਼ ਚੱਲ ਰਿਹਾ ਹੈਗਾ ਵੇ, ਉਹਦੇ ਵਿੱਚ ਆਪਾਂ ਗਰੁੱਪਿਜ਼ਮ ਦੇ ਵਿੱਚ ਅਸੀਂ, ਮੈਂ ਕਿਸੇ ਗਰੁੱਪਿਜ਼ਮ 'ਚ ਨਹੀਂ ਫਸਣਾ ਚਾਹੁੰਦੀ, ਮੈਂ ਕਿਸੇ ਗਰੁੱਪ ਦੇ ਨਾਲ ਨਹੀਂ, ਮੈਂ ਸਿਰਫ ਆਪਣੀ ਪਾਰਟੀ ਦੇ ਨਾਲ ਸੀ।
ਠੀਕ।
ਅੱਜ ਜੇ ਮੈਂ ਖੜੀ ਹਾਂ ਆਮ ਆਦਮੀ ਪਾਰਟੀ ਦੇ ਨਾਲ ਤੇ ਮੈਂ ਆਮ ਆਦਮੀ ਪਾਰਟੀ ਨਾਲ ਖੜੀ ਹਾਂ, not for any individual person.
So ਕੀ ਸੰਦੇਸ਼ ਦੇਣਾ ਚਾਹੋਗੇ? ਇਲੈਕਸ਼ਨ, ਵੋਟਰ, ਦੋ ਦਿਨ ਬਾਅਦ ਵੋਟਾਂ, ਤਿੰਨ ਦਿਨ ਬਾਅਦ ਵੋਟ ਹੈ, ਸੋ ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੈਸਟ ਕਨਸਟੀਚੁਐਂਸੀ ਦੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਤੁਸੀਂ ਵਾਚ ਕਰੋ, ਉਹਨਾਂ ਨੂੰ ਦੇਖੋ, ਉਹਨਾਂ ਦਾ ਸਰਲ ਸੁਭਾਅ ਦੇਖੋ, ਉਹਨਾਂ ਦੀ ਸਮਾਜ ਸੇਵਾ ਦਾ ਜਜ਼ਬਾ ਦੇਖੋ, ਜਿਸ ਤਰ੍ਹਾਂ ਉਹ ਸ਼ੁਰੂ ਤੋਂ ਕੰਮ ਕਰਦੇ ਚੱਲੇ ਆ ਰਹੇ ਹੈ। ਬੀਇੰਗ ਇੱਕ ਰਾਜ ਸਭਾ ਐਮਪੀ ਵੀ ਉਹਨਾਂ ਨੇ ਸਾਡੇ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਕਿੰਨਾ ਕੰਮ ਕੀਤਾ ਹੈ ਔਰ ਇੱਕ ਉਹਨਾਂ ਨੂੰ ਸੇਵਾ ਕਾਰਿਆ ਕਰਨ ਦਾ ਸ਼ੌਕ ਹੈ, ਸ਼ੁਰੂ ਤੋਂ ਸੇਵਾ ਕਾਰਿਆ ਕਰਦੇ ਚੱਲੇ ਆ ਰਹੇ ਹੈ। ਅੱਜ ਵੈਸਟ ਕਨਸਟੀਚੁਐਂਸੀ ਦਾ ਪਿਆਰ ਹੈ ਜਿਹੜਾ ਅੱਜ ਉਹਨਾਂ ਨੂੰ ਅੱਜ ਵੋਟਾਂ ਵਾਸਤੇ ਲੈ ਕੇ ਆਇਆ ਸਾਡੇ ਵਿੱਚ। ਅਸੀਂ ਉਹਨਾਂ ਨੂੰ ਜਿਤਾਈਏ ਔਰ ਆਪਣੀ ਕਨਸਟੀਚੁਐਂਸੀ ਦੀ ਡਿਵੈਲਪਮੈਂਟ ਦੇ ਵਾਸਤੇ ਉਹਨਾਂ ਨੂੰ।
ਤੁਸੀਂ ਉਹਨਾਂ ਨੂੰ ਮਿਲ ਲਏ ਹੋ, ਉਹਨਾਂ ਨਾਲ ਗੱਲਬਾਤ ਕਰ ਲਈ ਹੈ? ਕੱਲ੍ਹ ਨੂੰ ਇਹ ਤਾਂ ਨਹੀਂ ਹੋਊਗਾ ਤੁਸੀਂ ਥੋੜ੍ਹੇ ਦਿਨ ਬਾਅਦ ਕਹੋਗੇ ਕਿ ਨਹੀਂ, ਇਹ ਵੀ ਉੱਦਾਂ ਦਾ ਹੀ ਨਿਕਲਿਆ?
ਜੀ ਨਹੀਂ, ਮੈਂ ਬਹੁਤ ਵਾਰ ਮਿਲ ਲਿਆ, ਬਹੁਤ ਅੱਛੀ ਤਰ੍ਹਾਂ ਦੇ ਨਾਲ ਉਹ ਗੱਲ ਵੀ ਕਰਦੇ ਹੈ, ਸੁਣਦੇ ਵੀ ਹੈ ਔਰ ਬਹੁਤ ਕੂਲ ਮਾਈਂਡਡ ਹੈਗੇ ਆ, ਐਗਰੈਸਿਵ ਨਹੀਂ ਹੁੰਦੇ ਹੈਗੇ।
ਕੀ ਨਾਮ ਹੈ ਉਹਨਾਂ ਦਾ? ਕੀ ਨਾਮ ਹੈ ਉਹਨਾਂ ਦਾ?
ਸੰਜੀਵ ਅਰੋੜਾ ਜੀ, ਸਨੀ ਜੀ।
Thank you.
ਤੇ ਸਾਰੇ ਉੱਨੀ ਤਰੀਕ ਨੂੰ ਝਾੜੂ ਦੇ ਉੱਤੇ ਵੋਟ ਮੋਹਰ ਲਗਾਓ ਔਰ ਝਾੜੂ ਦੇ ਕੈਂਡੀਡੇਟ ਸਾਡੇ ਉਹਨਾਂ ਨੂੰ ਜਿਤਾਓ, ਸੰਜੀਵ ਅਰੋੜਾ ਜੀ। Thank you.
ਤੁਸੀਂ ਕਾਂਗਰਸ ਦਾ ਇੱਕ ਚਿਹਰਾ ਮੰਨੇ ਜਾਂਦੇ ਸੀ, ਸਿੰਮੀ ਪ੍ਰਸ਼ਾਂਤ ਆਪਣੇ ਆਪ 'ਚ ਕਾਂਗਰਸ ਦੀ ਸੀਨੀਅਰ ਆਗੂ ਲੀਡਰ ਕਹੀ ਜਾਂਦੇ, ਪਰ ਅੱਜ ਇਹੋ ਜਿਹੇ ਕਿਹੜੇ ਹਾਲਾਤ ਹੋ ਗਏ ਕਿ ਤੁਸੀਂ ਕਾਂਗਰਸ ਨਾ ਸਿਰਫ ਛੱਡੀ ਬਲਕਿ ਘਰ ਘਰ ਲੋਕਾਂ ਨੂੰ, ਆਮ ਕਾਂਗਰਸੀ ਨੂੰ ਇਹ ਕਹਿ ਰਹੇ ਹੋ ਕਿ ਆਮ ਆਦਮੀ ਜਾਣਾ ਚਾਹੀਦਾ? ਇਹੋ ਜਿਹੇ ਕਿਹੜੇ ਹਾਲਾਤ ਹੋ ਗਏ?
ਸਭ ਤੋਂ ਪਹਿਲਾਂ ਤਾਂ Jan Hetaishi ਦੇ ਸਾਰੇ ਦਰਸ਼ਕਾਂ ਤੋਂ ਮੇਰੀ ਤਰਫ ਤੋਂ ਬਹੁਤ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਤੁਹਾਨੂੰ ਸਭ ਨੂੰ ਪਤਾ ਹੈ ਕਿ ਮੈਂ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੀ ਹੋਈ ਸੀ। ਮੈਂ ਤਾਂ ਕੀ, ਸਾਡੇ ਫੋਰ ਫਾਦਰਸ ਵੀ ਕਾਂਗਰਸ ਦੇ ਨਾਲ ਹੀ ਜੁੜੇ ਹੋਏ ਸੀਗੇ ਔਰ ਸ਼ੁਰੂ ਤੋਂ ਅਸੀਂ ਕਾਂਗਰਸ ਦੇ ਵਿੱਚ ਹੀ ਕੰਮ ਕੀਤਾ ਹੈਗਾ। ਮੈਂ ਸਟੇਟ ਦੇ ਬੜੇ ਅਹੁਦਿਆਂ ਤੇ ਰਹੀ ਹੈਗੀ ਹਾਂ, ਮੈਂ ਸਰਕਾਰ ਦੇ ਵਿੱਚ ਅਹੁਦਿਆਂ ਤੇ ਰਹੀ ਹਾਂ, ਸੋਸ਼ਲ ਵੈਲਫੇਅਰ 'ਚ ਡਾਇਰੈਕਟਰ ਰਹੀ, ਮੈਂ ਪਨਸਪ ਦੇ ਵਿੱਚ ਡਾਇਰੈਕਟਰ ਰਹੀ ਹਾਂ, ਲੁਧਿਆਣਾ ਗ੍ਰੀਵੇਂਸਿਸ ਕਮੇਟੀ ਮੈਂਬਰ ਰਹੀ। ਉਹ ਜਿਹੜੀ ਕਾਂਗਰਸ ਸੀਗੀ ਜਿਹਨੂੰ ਅਸੀਂ ਕੰਮ ਕਰ ਰਹੇ ਸੀ, ਉਸ ਕਾਂਗਰਸ ਔਰ ਅੱਜ ਦੀ ਕਾਂਗਰਸ 'ਚ ਬਹੁਤ ਅੰਤਰ ਹੈ। ਅੱਜ ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਗਰੁੱਪਿਜ਼ਮ ਚੱਲ ਰਿਹਾ ਹੈ ਔਰ ਜਿਸ ਤਰ੍ਹਾਂ ਕਾਟੋ ਕਲੇਸ਼ ਹੈ ਇਹਨਾਂ ਦਾ ਕਾਂਗਰਸ ਦਾ ਆਪਸ ਦੇ ਵਿੱਚ, ਕਿਸੇ ਦੀ ਕਿਸੇ ਨਾਲ ਵੀ ਨਹੀਂ ਬਣਦੀ। Team A, team B, team C ਸਭ ਬਣ ਗਈਆਂ ਨੇ ਔਰ ਹਰ ਟੀਮ ਚਾਹੁੰਦੀ ਸਾਡੇ ਨਾਲ ਹੀ ਕੰਮ ਕਰੋ। ਇਸ ਕਾਟੋ ਕਲੇਸ਼ ਤੋਂ ਹਰ ਬੰਦਾ ਕਹਿੰਦਾ ਮੈਂ ਹੀ ਪ੍ਰਧਾਨ ਹਾਂ, ਮੈਂ ਹੀ ਪ੍ਰਧਾਨ ਬਣਨਾ। ਸੋ ਇਹ ਸਾਰਾ ਦੇਖ ਕੇ, ਇਹਨਾਂ ਤੋਂ ਤੰਗ ਆ ਕੇ ਮੈਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹੀ ਹੈ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ ਇਹਨਾਂ ਨੂੰ ਦੇਖ ਕੇ, ਇਹਨਾਂ ਦੀ ਕਾਰਜਸ਼ੈਲੀ ਨੂੰ ਦੇਖ ਕੇ, ਇਹਨਾਂ ਨੇ ਜਿਸ ਤਰ੍ਹਾਂ ਐਜੂਕੇਸ਼ਨ ਦੇ ਉੱਪਰ ਕੰਮ ਕੀਤਾ ਹੈ, ਹੈਲਥ ਦੇ ਉੱਪਰ ਕੰਮ ਕੀਤਾ ਹੈ, ਨਸ਼ਿਆਂ ਦੇ ਉੱਪਰ ਕੰਮ ਚੱਲ ਰਿਹਾ ਹੈ, ਕਰਪਸ਼ਨ ਨੂੰ ਨੱਥ ਪਾਈ ਗਈ ਹੈ, ਹੋਰ ਡਿਵੈਲਪਮੈਂਟ ਦੇ ਬਹੁਤ ਕੰਮ ਇੱਥੇ ਕੀਤੇ ਜਾ ਰਹੇ ਹੈ, ਉਹ ਸਾਰੇ ਨੂੰ ਦੇਖ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਪਰ ਕਾਂਗਰਸ ਤਾਂ ਕਹਿ ਰਹੀ ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਰੁਪਈ ਬਣਾਵਾਂਗੇ।
ਕਹਿਣ ਨੂੰ ਕੀ ਹੁੰਦਾ ਹੈ, ਉਹ ਤਾਂ ਬਾਈ ਚ ਵੀ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਹੈ, ਲੇਕਿਨ ਆਪਸ 'ਚ ਲੜ ਲੜ ਕੇ ਹੀ ਕਾਂਗਰਸ ਆਪਣਾ ਸਾਰਾ ਕੁਝ ਗਵਾ ਬੈਠਦੇ ਆ।
ਜੀ।
ਉਹਨਾਂ ਨੇ ਅੱਗੇ ਵੀ ਆਪਸ 'ਚ ਹੀ ਲੜੀ ਜਾਣਾ ਔਰ ਸਾਰਾ ਕੁਝ ਗਵਾ ਲੈਣਾ ਫਿਰ।
ਤੁਸੀਂ ਜਿਹੜਾ ਕਿਹਾ ਕਿ ਆਪਸ 'ਚ ਕਾਟੋ ਕਲੇਸ਼ ਹੈ, ਇਹਦੇ ਤੋਂ ਤੁਸੀਂ ਕਿਹਦੇ ਵੱਲ ਇਸ਼ਾਰਾ ਕਰ ਰਹੇ ਹੋ? ਕਿਹੜਾ ਕਾਟੋ ਕਲੇਸ਼?
ਸ਼ਹਿਰ ਦੇ ਵਿੱਚ ਤੁਸੀਂ ਦੱਸੋ ਮੈਨੂੰ, ਸਾਡੇ ਐਮਪੀ ਸਾਹਿਬ ਅਲੱਗ ਚੱਲ ਰਹੇ, ਸਾਰੇ ਐਮਐਲਏ ਆਪਣੇ ਆਪਣੇ ਗਰੁੱਪ 'ਚ ਅਲੱਗ ਚੱਲ ਰਹੇ ਆ।
ਜੀ।
ਅੱਜ ਇਲੈਕਸ਼ਨ ਚੱਲ ਰਿਹਾ, ਵੈਸਟ ਕਨਸਟੀਚੁਐਂਸੀ ਦੇ ਵਿੱਚ ਇਲੈਕਸ਼ਨ ਹੈਗਾ, ਤੁਹਾਨੂੰ ਆਪਣੇ ਸ਼ਹਿਰ ਦੇ ਕਿਹੜੇ ਐਮਐਲਏਜ਼ ਨਾਲ ਦਿਖਾਈ ਦੇ ਰਹੇ ਹੈਗੇ ਆ? ਕੀ ਕੀ ਇੱਥੇ ਤੁਹਾਨੂੰ ਦਿਖ ਰਿਹਾ ਕਿ ਜਿਹੜਾ ਕੋਈ ਨਾਲ ਹੈ? ਇਹ ਜਦੋਂ ਇੱਕ ਕਿਸੇ ਨੂੰ ਪ੍ਰੋਪਰ ਰਿਸਪੈਕਟ ਨਹੀਂ ਮਿਲਦੀ, this is universal truth ਕਿ respect is always give and take.
ਜੀ।
ਤੁਸੀਂ ਕਿਸੇ ਨੂੰ ਰਿਸਪੈਕਟ ਦਿਓਗੇ, ਉਹ ਤੁਹਾਡੀ ਡਬਲ ਰਿਸਪੈਕਟ ਕਰੇਗਾ, ਲੇਕਿਨ ਜਦੋਂ ਰਿਸਪੈਕਟ ਦੇ ਉੱਤੇ ਆਂਚ ਆਉਂਦੀ ਹੈ ਨਾ, ਉਦੋਂ ਇਨਸਾਨ ਛੋੜ ਕੇ ਸਾਈਡ ਤੇ ਹੋ ਜਾਂਦਾ ਉਸ ਚੀਜ਼ ਤੋਂ।
ਜਦੋਂ ਕਾਂਗਰਸ ਦੇ ਕੈਂਡੀਡੇਟ ਨੇ।